ਪੰਜਾਬ ਭਰ ਦੇ ਵਿੱਚ ਫਾਇਰ ਸੇਫਟੀ ਹਫਤਾ ਮਨਾਇਆ ਜਾ ਰਿਹਾ ਹੈ। 14 ਅਪ੍ਰੈਲ ਤੋਂ ਲੈ ਕੇ 20 ਅਪ੍ਰੈਲ ਤੱਕ ਚੱਲਣ ਵਾਲੇ ਇਸ ਫਾਇਰ ਸੇਫਟੀ ਹਫਤੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਮੌਕ ਡਰਿੱਲਾਂ ਕਰਕੇ ਲੋਕਾਂ ਨੂੰ ਫਾਇਰ ਸੇਫਟੀ ਦੇ ਨਿਯਮਾਂ ਤੋਂ ਜਿੱਥੇ ਜਾਗਰੂਕ ਕਰਾਇਆ ਜਾ ਰਿਹਾ, ਉੱਥੇ ਹੀ ਅਗਰ ਆਪਾਤਕਾਲੀਨ ਹਾਲਾਤ ਦੇ ਵਿੱਚ ਕਿਸ ਤਰ੍ਹਾਂ ਉਸ ਨੂੰ ਕੰਟਰੋਲ ਕੀਤਾ ਜਾਣਾ, ਉਸ ਦੀ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸੇ ਤਹਿਤ ਫਾਇਰ ਬ੍ਰਿਗੇਡ ਡਿਪਾਰਟਮੈਂਟ ਵੱਲੋਂ, ਪੰਜਾਬ ਫਾਇਰ ਸਰਵਿਸ ਵੱਲੋਂ SPS ਹਸਪੀਟਲ ਦੇ ਵਿੱਚ ਇੱਕ ਮੌਕ ਡਰਿੱਲ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਹਸਪਤਾਲ ਦੇ ਵਿੱਚ ਅਗਰ ਆਪਾਤਕਾਲੀਨ ਹਾਲਾਤ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਕਿਸ ਤਰ੍ਹਾਂ ਉਸ ਤੋਂ ਨਜਿੱਠਣ ਦੀ ਲੋੜ ਹੁੰਦੀ ਹੈ, ਉਸ ਦੇ ਬਾਰੇ ਸਟਾਫ ਨੂੰ ਜਾਣੂ ਕਰਵਾਇਆ ਗਿਆ ਤੇ ਅਗਰ ਇਸ ਅੱਗ ਲੱਗਣ ਦੀ ਹਾਲਾਤ ਦੇ ਵਿੱਚ ਮਰੀਜ਼ਾਂ ਨੂੰ ਕਿਸ ਤਰ੍ਹਾਂ ਉਸ ਜਗ੍ਹਾ ਤੋਂ ਸੇਫਟੀ ਦੇ ਨਾਲ ਬਾਹਰ ਕੱਢਿਆ ਜਾਣਾ, ਉਸ ਦੇ ਬਾਰੇ ਵੀ ਇਸ ਮੌਕ ਡਰਿੱਲ ਦੇ ਜ਼ਰੀਏ ਸਟਾਫ ਅਤੇ ਲੋਕਾਂ ਨੂੰ ਜਾਣੂ ਕਰਵਾਇਆ ਗਿਆ। ਇਸ ਮੌਕੇ ਪੰਜਾਬ ਫਾਇਰ ਸਰਵਿਸ ਦੇ FSO Dheeraj Sharma, FSO Rajan Singh, FFM Rajinder Singh ਨੇ ਦੱਸਿਆ ਕਿ ਕਿਸੇ ਕਾਰਨ ਅੱਗ ਲੱਗ ਜਾਵੇ ਤਾਂ ਘਬਰਾਉਣਾ ਨਹੀਂ ਚਾਹੀਦਾ। ਸਭ ਤੋਂ ਪਹਿਲਾਂ ਐਮਰਜੈਂਸੀ ਹਾਲਾਤ ਦੇ ਵਿੱਚ ਪਏ ਮਰੀਜ਼ਾਂ ਨੂੰ ਖੁੱਲ੍ਹੀ ਜਗ੍ਹਾ ਤੇ ਲੈ ਕੇ ਜਾਓ, ਕਮਰੇ ਦੀਆਂ ਖਿੜਕੀਆਂ ਖੋਲ੍ਹ ਦਿਓ। ਜੇ ਗੈਸ ਸਿਲੰਡਰ ਨੂੰ ਅੱਗ ਲੱਗ ਜਾਵੇ ਤਾਂ ਉਸ ਦਾ ਰੈਗੂਲੇਟਰ ਬੰਦ ਕਰਕੇ ਤੁਰੰਤ ਗੈਸ ਏਜੰਸੀ ਨੂੰ ਇਸ ਦੀ ਸੂਚਨਾ ਦੇਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਫਾਇਰ ਸਰਵਿਸ ਨੂੰ ਵੀ ਤੁਰੰਤ ਇਸ ਦੀ ਸੂਚਨਾ ਦੇਣੀ ਚਾਹੀਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ SPS ਹਸਪੀਟਲ ਦੀਆਂ, ਜਿੱਥੇ ਪੰਜਾਬ ਫਾਇਰ ਸਰਵਿਸ ਵੱਲੋਂ ਫਾਇਰ ਸੇਫਟੀ ਹਫਤੇ ਦੇ ਤਹਿਤ ਮੌਕ ਡਰਿੱਲ ਦਾ ਆਯੋਜਨ ਕੀਤਾ ਗਿਆ ਤੇ ਫਾਇਰ ਨਿਯਮਾਂ ਦੀ ਜਾਣਕਾਰੀ ਲੋਕਾਂ ਨੂੰ ਦਿੱਤੀ ਗਈ।
ਮੇਰਾ ਨਾਮ ਡਾਕਟਰ ਸ਼ਿਵਾਨੀ ਟੰਡਨ ਹੈ। ਮੈਂ ਇੱਥੇ ਕੁਆਲਿਟੀ ਅਸ਼ੋਰੈਂਸ ਡਿਪਾਰਟਮੈਂਟ ਦੀ ਹੈਡ ਹਾਂ। ਇਹ ਜਿਹੜੀ ਅੱਜ ਇੱਥੇ ਮੌਕ ਡਰਿਲ ਕਰਵਾਈ ਜਾ ਰਹੀ ਹੈ, ਪੁਲਿਸ ਡਿਪਾਰਟਮੈਂਟ ਵੱਲੋਂ ਫਾਇਰ ਸੇਫਟੀ ਹਫਤਾ ਮਨਾਇਆ ਜਾ ਰਿਹਾ ਹੈ, ਜਿਹਦੇ ਤਹਿਤ ਫਾਇਰ ਸੇਫਟੀ ਜਿਹੜੇ ਕਿੱਦਾਂ ਕਰਨੀ ਚਾਹੀਦੀ ਹੈ ਇੱਕ ਹਸਪੀਟਲ ਦੇ ਵਿੱਚ, ਇਹ ਲੋਕ ਅਲੱਗ-ਅਲੱਗ ਜਗ੍ਹਾ ਤੇ ਜਾ ਜਾ ਕੇ, ਜਿਹੜਾ ਡਿਪਾਰਟਮੈਂਟ ਹੈ ਫਾਇਰ ਡਿਪਾਰਟਮੈਂਟ, ਇਹ ਸਾਰੇ ਲੁਧਿਆਣੇ ਵਾਸੀਆਂ ਨੂੰ ਜਾਗਰੂਕ ਕਰਵਾ ਰਹੇ ਨੇ। ਤੇ ਅੱਜ ਸਾਡੇ ਹਸਪੀਟਲ ਦੇ ਵਿੱਚ ਇਹ ਆਪਣੀ ਗੱਡੀ ਲੈ ਕੇ ਆਣਗੇ, ਸਾਨੂੰ ਸਿਖਾਣਗੇ ਕਿ ਸਾਨੂੰ ਪੇਸ਼ੈਂਟਸ ਨੂੰ ਕਿੱਦਾਂ ਰੈਸਕਿਊ ਕਰਨਾ ਚਾਹੀਦਾ ਤੇ ਕਿੱਦਾਂ ਰਿਸਪੌਂਡ ਕਰਨਾ ਚਾਹੀਦਾ ਹੈ।
ਡਾਕਟਰ ਸਾਹਿਬ, ਕਿਹੜੇ ਕਿਹੜੇ ਸਟਾਫ ਆਇਆ ਤੁਹਾਡਾ ਇੱਥੇ?
ਸਾਡੇ ਹਸਪੀਟਲ ਦੇ ਅਸੀਂ ਸਾਰੇ ਹੀ ਸਟਾਫ ਨੂੰ ਬੁਲਾਇਆ ਹੈ, ਜਿਸ 'ਚ nursing staff, doctors, marketing team, administration, GDA, housekeeping, ਸਾਰਿਆਂ ਨੂੰ ਬੁਲਾਇਆ ਹੈ, ਕਿਉਂਕਿ ਜਦੋਂ ਵੀ ਕਿਸੇ ਹਸਪਤਾਲ 'ਚ ਜਾਂ ਕਿਸੇ ਵੀ ਆਰਗੇਨਾਈਜੇਸ਼ਨ 'ਚ ਅੱਗ ਲੱਗਦੀ ਹੈ, ਬਹੁਤ ਖਤਰਨਾਕ ਚੀਜ਼ ਹੈ ਤੇ ਸਟਾਫ ਨੂੰ ਇਹ ਟ੍ਰੇਨਿੰਗ ਦੇਣਾ ਬਹੁਤ ਜ਼ਰੂਰੀ ਹੈ ਤਾਂ ਕਿ ਜਦੋਂ ਐਕਚੁਅਲ 'ਚ ਫਾਇਰ ਲੱਗੇ ਤਾਂ ਇਹ ਲੋਕ ਪੈਨਿਕ ਨਾ ਹੋਣ ਤੇ ਆਰਾਮ ਨਾਲ ਜੋ ਇਹਨਾਂ ਨੂੰ ਸਟੈਪਸ ਲੈਣੇ ਚਾਹੀਦੇ ਆ, ਫੋਲੋ ਕਰ ਸਕਣ।